PTC News ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਦੀ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਲੁਧਿਆਣਾ ਇਸ ਵੇਲੇ ਸੀਲ ਹੋ ਚੁੱਕਿਆ ਹੈ। ਜੀ ਹਾਂ, ਮਸਲਾ ਬੁੱਢੇ ਨਾਲੇ ਦਾ ਹੈ। ਬੁੱਢੇ ਨਾਲੇ ਦਾ ਮਸਲਾ ਇਸ ਤਰ੍ਹਾਂ ਭਖ ਗਿਆ ਹੈ ਕਿ ਇਸ ਸਮੇਂ ਨਿਹੰਗ ਜਥੇਬੰਦੀਆਂ, ਪੁਲਿਸ ਅਤੇ ਇੰਡਸਟਰੀ ਦੇ ਲੋਕ ਇਸ ਸਮੇਂ ਲੁਧਿਆਣੇ ਦੀਆਂ ਸੜਕਾਂ ਤੇ ਉਤਰੇ ਹੋਏ ਨੇ ਤੇ ਪੁਲਿਸ ਕਿਸੇ ਵੀ ਅਜਿਹੇ ਸ਼ਖਸ ਨੂੰ ਲੁਧਿਆਣੇ ਦੇ ਵਿੱਚ ਦਾਖਲ ਨਹੀਂ ਹੋਣ ਦੇ ਰਹੀ ਜੋ ਕਿਸੇ ਤਰ੍ਹਾਂ ਦੀ ਗੜਬੜੀ ਪੈਦਾ ਕਰ ਸਕਦਾ। ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਲੁਧਿਆਣੇ ਤੋਂ ਦਿਖਾ ਰਹੇ ਹਾਂ, ਜਿੱਥੇ ਨਿਹੰਗ ਜਥੇਬੰਦੀਆਂ ਦਾ ਪੁਲਿਸ ਨਾਲ ਟੱਕਰਾ ਹੋ ਗਿਆ, ਕਿਉਂਕਿ ਨਿਹੰਗ ਜਥੇਬੰਦੀਆਂ ਪਹੁੰਚੀਆਂ ਹੋਈਆਂ ਸਨ ਬੁੱਢੇ ਨਾਲੇ ਦੇ ਜੋ ਪੋਲਿਊਸ਼ਨ ਹੈ ਉਸ ਨੂੰ ਲੈ ਕੇ ਪ੍ਰਦਰਸ਼ਨ ਕਰਨ। ਇਸ ਤੋਂ ਪਹਿਲਾਂ ਅੱਜ ਦਾ ਜੋ ਪ੍ਰੋਗਰਾਮ ਸੀ, ਉਹ ਪ੍ਰੋਗਰਾਮ ਇਹ ਸੀ ਕਿ ਲੁਧਿਆਣਾ ਦੀ ਜੋ ਡਾਈਂਗ ਇੰਡਸਟਰੀ ਹੈ, ਯਾਨੀ ਕਿ ਇੰਡਸਟਰੀ ਦੇ ਜੋ ਲੋਕ ਨੇ, ਉਹਨਾਂ ਨੇ ਪ੍ਰਦਰਸ਼ਨ ਕਰਨਾ ਸੀ, ਪਰ ਅੱਜ ਮਸਲਾ ਇੰਨਾ ਔਖਾ ਹੋ ਜਾਏਗਾ, ਪੁਲਿਸ ਨੂੰ ਇਸ ਦਾ ਅੰਦਾਜ਼ਾ ਨਹੀਂ ਹੋਏਗਾ। ਸਿੱਧੀਆਂ ਤਸਵੀਰਾਂ ਲੁਧਿਆਣਾ ਤੋਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਮਾਹੌਲ ਬਣਿਆ ਹੋਇਆ ਹੈ। ਇਹ ਤਸਵੀਰਾਂ ਨੇ ਲੁਧਿਆਣੇ ਦੀਆਂ, ਜਿੱਥੇ ਨਿਹੰਗ ਜਥੇਬੰਦੀਆਂ ਅਚਾਨਕ ਪਹੁੰਚੀਆਂ ਤੇ ਪੁਲਿਸ ਨੂੰ ਸਾਂਭਣਾ ਔਖਾ ਹੋ ਗਿਆ। ਇੰਨੀ ਵੱਡੀ ਭੀੜ ਨੂੰ ਪਹਿਲਾਂ ਪੁਲਿਸ ਸਾਂਭ ਰਹੀ ਸੀ, ਕਿਉਂਕਿ ਉੱਥੇ ਇੰਡਸਟਰੀ ਦੇ ਲੋਕ ਸਵੇਰੇ ਤੋਂ ਪ੍ਰਦਰਸ਼ਨ ਕਰ ਰਹੇ ਸੀ, ਪਰ ਪੁਲਿਸ ਨੂੰ ਅਚਾਨਕ ਨਿਹੰਗ ਜਥੇਬੰਦੀਆਂ ਨੂੰ ਵੀ ਸਾਂਭਣਾ ਪੈ ਗਿਆ, ਕਿਉਂਕਿ ਦੋ ਧੜੇ ਨੇ। ਅਸੀਂ ਤੁਹਾਨੂੰ ਇੱਕ ਇੱਕ ਕਰਕੇ ਦੱਸਾਂਗੇ ਕਿ ਆਖਿਰਕਾਰ ਲੁਧਿਆਣੇ ਦਾ ਜੋ ਬੁੱਢੇ ਨਾਲੇ ਦਾ ਮਸਲਾ ਉਹ ਹੈ ਕੀ, ਜੋ ਲੋਕ ਇਸ ਦੇ ਪੱਖ ਦੇ ਵਿੱਚ ਨੇ, ਜੋ ਲੋਕ ਇਸ ਦੇ ਅਗੇਂਸਟ ਨੇ, ਜਾਂ ਇਸ ਪੂਰੇ ਮਸਲੇ ਦਾ ਜੋ ਸਾਲਾਂ ਬੱਧੀ ਪੁਰਾਣਾ ਮਸਲਾ ਹੈ, ਇਸ ਦਾ ਬੇਸ ਕੀ ਹੈ, ਕਿਉਂ ਬੁੱਢੇ ਨਾਲੇ ਦੀ ਚਰਚਾ ਬਾਰ-ਬਾਰ ਹੁੰਦੀ ਹੈ ਤੇ ਕਿਉਂ ਇਹ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਇੱਕ ਇੱਕ ਤਸਵੀਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ। ਪਹਿਲੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਜੋ ਨਿਹੰਗ ਜਥੇਬੰਦੀਆਂ ਪਹੁੰਚੀਆਂ ਸੀ, ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਪੁਲਿਸ ਮੌਕੇ ਤੋਂ ਲੈ ਕੇ ਜਾਣਾ ਚਾਹੁੰਦੀ ਸੀ, ਪਰ ਮਾਹੌਲ ਬੇਹੱਦ ਗਰਮ ਹੋ ਗਿਆ। ਮੀਡੀਆ ਵੀ ਪਹੁੰਚੀ, ਜੋ ਲੋਕ ਵੀ ਇੱਥੇ ਪਹੁੰਚੇ ਹੋਏ ਸੀ ਉਹਨਾਂ ਦਾ ਇਹ ਮੰਗ ਸੀ, ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹਨਾਂ ਦੀ ਇਹ ਮੰਗ ਸੀ ਕਿ ਜੋ ਬੁੱਢੇ ਨਾਲੇ ਦੀ ਸਮੱਸਿਆ ਇਸ ਨੂੰ ਦੂਰ ਕੀਤਾ ਜਾਵੇ, ਪਰ ਪੁਲਿਸ ਨੇ ਜੋ ਲਾਅ ਐਂਡ ਆਰਡਰ ਦੀ ਜੋ ਸਥਿਤੀ ਸੀ ਉਸ ਨੂੰ ਸੰਭਾਲਣਾ ਸੀ। ਇੱਥੇ ਇਹ ਵੀ ਕਿਹਾ ਗਿਆ ਕਿ ਬਹੁਤ ਸਾਰੇ ਜੋ ਨੌਜਵਾਨ ਇੱਥੇ ਪਹੁੰਚੇ ਹੋਏ ਸੀ ਉਹਨਾਂ ਦੀਆਂ ਪੱਗਾਂ ਵੀ ਲੱਥੀਆਂ, ਇਸ ਨੂੰ ਲੈ ਕੇ ਹੋਰ ਵੀ ਗੁੱਸਾ ਚੜਿਆ। ਇਸ ਕਰਕੇ ਮੀਡੀਆ ਸਾਹਮਣੇ ਜਿਵੇਂ ਹੀ ਕੈਮਰੇ ਔਨ ਹੋਏ, ਨਿਹੰਗ ਜਥੇਬੰਦੀਆਂ ਨੇ ਆਪਣੀ ਭੜਾਸ ਕੱਢੀ। ਜੋ ਜੋ ਇਹਨਾਂ ਨੇ ਕਿਹਾ ਤੁਹਾਨੂੰ ਸੁਣਾਉਂਦੇ ਹਾਂ, ਅੱਗੇ ਵੀ ਦੱਸਾਂਗੇ, ਪਰ ਜੋ ਇਸ ਸਮੇਂ ਦੀ ਮੌਕੇ ਦੀ ਤਸਵੀਰ ਹੈ ਤੁਹਾਨੂੰ ਸੁਣਾਉਂਦੇ ਹਾਂ।
ਵੀਡੀਓ ਵਿੱਚ ਪਤਾ ਲੱਗੇ ਆਸਿਆਂ ਨੇ ਪੱਗ ਲਾ ਦੀ ਮੇਰੀ। ਮੈਂ ਅਸੀਂ ਅੱਗੇ ਵਧਾਂਗੇ। ਤੁਸੀਂ ਪੁਲਿਸ ਦੇਖੋ, ਚਾਰੇ ਪਾਸੇ ਪੁਲਿਸ ਦਿਖਾਈ ਜਾਵੇ, ਪੁਲਿਸ ਕਿੰਨੇ ਕਿਵੇਂ ਧੱਕਾ ਕਰ ਰਹੀ ਆ। ਪਿੱਛੇ ਵੀ ਸਾਨੂੰ ਰੋਕਿਆ ਗਿਆ ਪੁਲਿਸ ਵੱਲੋਂ, ਸ਼ਰੇਆਮ ਧੱਕਾ ਕਰ ਰਹੀ ਹੈ ਪੰਜਾਬ ਪੁਲਿਸ। ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਇਹ ਇਕੱਲਾ ਪਾਣੀਆਂ ਦਾ ਮਸਲਾ, ਪਾਣੀਆਂ ਸਾਰਿਆਂ ਨੇ ਪੀਣਾ, ਪਾਣੀਆਂ ਅਸੀਂ ਇਕੱਲੇ ਨਿਹੰਗ ਸਿੰਘਾਂ ਨੇ ਨਹੀਂ ਪੀਣਾ, ਪਾਣੀਆਂ ਇਕੱਲੇ ਬੱਚੇ ਬੱਚੇ ਨੇ ਪੀਣਾ। ਤੁਸੀਂ ਉੱਥੇ ਜਾ ਕੇ ਦੇਖੋ, ਉੱਥੋਂ ਦੇ ਲੋਕ ਪਾਣੀ ਦੀ ਪਿੰਡ ਵਿੱਚ ਰਹਿਣਾ ਮੁਸਰ ਹੋਲਾ। ਮੈਂ ਭਗਵੰਤ ਮਾਨ ਨੂੰ
ਤੁਸੀਂ ਦੇਖ ਰਹੇ ਹੋ ਲੁਧਿਆਣਾ ਦੀਆਂ, ਜਿੱਥੇ ਕਿ ਨਿਹੰਗ ਜਥੇਬੰਦੀਆਂ ਦਾ ਬੇਹੱਦ ਬੇਹੱਦ ਗੁੱਸੇ ਵਿੱਚ ਨੇ, ਕਿਉਂਕਿ ਇਹ ਪੁਲਿਸ ਅਤੇ ਨਿਹੰਗ ਜਥੇਬੰਦੀਆਂ ਆਪਸ ਦੇ ਵਿੱਚ ਉਲਝ ਗਈਆਂ, ਜਿਸ ਤੋਂ ਬਾਅਦ ਹਾਲਾਤ ਬੇਹੱਦ ਤਣਾਅਪੂਰਨ ਬਣ ਗਏ। ਅਗਲੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀ ਜੋ ਡਾਈਂਗ ਇੰਡਸਟਰੀ ਹੈ। ਡਾਈਂਗ ਇੰਡਸਟਰੀ ਦਾ ਮਤਲਬ ਕਿ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਲੁਧਿਆਣਾ ਇਸ ਕਰਕੇ ਮਸ਼ਹੂਰ ਹੈ ਕਿ ਇੱਥੇ ਹੌਜ਼ਰੀ ਇੰਡਸਟਰੀ ਹੈ, ਯਾਨੀ ਕੱਪੜੇ ਦਾ ਜੋ ਕਾਰੋਬਾਰ ਹੈ, ਕੱਪੜਾ ਬਣਾਉਣ ਦੀ ਜੋ ਇੰਡਸਟਰੀਆਂ ਨੇ ਉਹ ਲੁਧਿਆਣੇ ਦੇ ਵਿੱਚ ਨੇ। ਤੇ ਇਹਨਾਂ ਦਾ ਜੋ ਗੰਦਾ ਪਾਣੀ ਹੈ ਇੰਡਸਟਰੀ ਚੋਂ ਨਿਕਲਦਾ ਹੈ, ਇਹ ਗੰਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਜਾਂਦਾ ਹੈ। ਇਸੇ ਨੂੰ ਲੈ ਕੇ ਮਸਲਾ ਹੈ। ਇਹੀ ਪੰਗਾ ਹੈ ਕਿ ਕਈ ਸਾਲਾਂ ਤੋਂ ਇਹ ਮਸਲਾ ਸਾਂਭਿਆ ਨਹੀਂ ਜਾ ਰਿਹਾ। ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਪਰ ਇਹ ਮਸਲਾ ਜਿਉਂ ਦਾ ਤਿਉਂ ਹੈ। ਪਰ ਹੁਣ ਜੋ NGOs ਨੇ, ਜੋ ਲੋਕ ਸਮਾਜ ਸੇਵੀ ਨੇ, ਉਹਨਾਂ ਦਾ ਮੰਗ ਹੈ ਕਿ ਬੁੱਢੇ ਨਾਲੇ ਦੀ ਜੋ ਸਮੱਸਿਆ ਇਸ ਨੂੰ ਹੱਲ ਕਰਵਾ ਕੇ ਹੀ ਛੱਡਾਂਗੇ। ਪਰ ਜੋ ਲੋਕ ਇੰਡਸਟਰੀ ਦੇ ਨੇ ਉਹਨਾਂ ਦੀ ਵੀ ਆਪਣੇ ਆਪਣੇ ਤਰਕ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ, ਅਸੀਂ ਸਰਕਾਰ ਕੋਲੋਂ ਇਹ ਕਈ ਵਾਰ ਮੰਗ ਕੀਤੀ ਹੈ ਕਿ ਜੋ ਸਾਡੇ ਪਲਾਂਟ ਦੇ ਵਿੱਚੋਂ ਜੋ ਪਾਣੀ ਨਿਕਲਦਾ, ਗੰਦਾ ਪਾਣੀ ਨਿਕਲਦਾ, ਉਸ ਨੂੰ ਟਰੀਟ ਕਰਨ ਦਾ ਜੋ ਜ਼ਿੰਮੇਵਾਰੀ ਹੈ ਉਹ ਸਰਕਾਰ ਦੀ ਹੈ, ਪ੍ਰਸ਼ਾਸਨ ਦੀ ਹੈ। ਅਸੀਂ ਆਪਣਾ ਕੰਮ ਨਹੀਂ ਕਰਾਂਗੇ ਤਾਂ ਕਿੱਥੇ ਜਾਵਾਂਗੇ? ਕਿਉਂਕਿ ਇੰਡਸਟਰੀ ਦੇ ਲੋਕਾਂ ਦਾ ਇਹ ਵੀ ਕਹਿਣਾ। ਤਾਂ ਅੱਜ ਖਾਸ ਕਰਕੇ ਇੰਡਸਟਰੀ ਦੇ ਲੋਕਾਂ ਨੇ ਇੱਕ ਪਾਸੇ ਬਹਿਣਾ ਸੀ ਪ੍ਰਦਰਸ਼ਨ ਦੇ ਲਈ, ਦੂਜੇ ਪਾਸੇ ਜੋ NGOs ਨੇ, ਨਿਹੰਗ ਜਥੇਬੰਦੀਆਂ ਨੇ, ਇਹਨਾਂ ਦਾ ਵੀ ਪਲਾਨ ਸੀ ਕਿ ਅਸੀਂ ਜਾ ਕੇ ਪ੍ਰਦਰਸ਼ਨ ਕਰਾਂਗੇ ਤੇ ਮੰਗ ਰੱਖਾਂਗੇ ਕਿ ਆਖਿਰਕਾਰ ਬੁੱਢੇ ਨਾਲੇ ਦੀ ਜੋ ਸਮੱਸਿਆ ਹੈ ਇਸ ਨੂੰ ਕਿਉਂ ਨਹੀਂ ਦੂਰ ਕੀਤਾ ਜਾ ਰਿਹਾ। ਤੇ ਤਸਵੀਰ ਲੁਧਿਆਣਾ ਸ਼ਹਿਰ ਦੀ ਹੈ। ਲੁਧਿਆਣਾ ਦੇ ਚੱਪੇ ਚੱਪੇ ਤੇ ਪੁਲਿਸ ਮੌਜੂਦ ਹੈ, ਕਿਉਂਕਿ ਕਿਸੇ ਵੀ ਵੇਲੇ ਇੱਥੇ ਮਾਹੌਲ ਤਣਾਅਪੂਰਨ ਹੋ ਸਕਦਾ ਹੈ। ਲੱਗਿਆ ਸੀ ਪੁਲਿਸ ਨੂੰ ਕਿ ਪ੍ਰਦਰਸ਼ਨ ਕਰਨ ਵਾਲੇ ਪ੍ਰਦਰਸ਼ਨ ਕਰਨਗੇ ਤੇ ਆਪੋ ਆਪਣੇ ਘਰਾਂ ਨੂੰ ਚਲੇ ਜਾਣਗੇ, ਪਰ ਮਾਹੌਲ ਇਸ ਸਮੇਂ ਇੰਨਾ ਤਣਾਅਪੂਰਨ ਬਣਿਆ ਹੋਇਆ ਹੈ ਕਿ ਪੁਲਿਸ ਨੂੰ ਵੀ ਸਮਝ ਨਹੀਂ ਆ ਰਿਹਾ ਕਿ ਇਸ ਨੂੰ ਸਾਂਭਿਆ ਕਿਵੇਂ ਜਾਵੇ। ਹਾਲਾਂਕਿ ਇਹ ਵੀ ਗੱਲ ਦੇਖਣ ਵਾਲੀ ਹੈ ਕਿ ਚੰਡੀਗੜ੍ਹ ਦੇ ਵਿੱਚ ਪ੍ਰਧਾਨ ਮੰਤਰੀ ਪਹੁੰਚੇ ਹੋਏ ਨੇ, ਸੰਗਰੂਰ ਦੇ ਵਿੱਚ, ਪਟਿਆਲੇ ਦੇ ਵਿੱਚ CM ਪਹੁੰਚੇ ਹੋਏ ਨੇ ਤੇ ਇੱਥੇ ਪੂਰੇ ਪੰਜਾਬ ਦੀ ਲਗਭਗ ਪੁਲਿਸ ਵੀ ਪਹੁੰਚ ਰਹੀ, ਕਿਉਂਕਿ ਇੱਥੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਇਸ ਨੂੰ ਸਾਂਭਣਾ ਔਖਾ ਜਾਪਦਾ ਹੈ। ਕਿਉਂਕਿ ਜਿਸ ਤਰ੍ਹਾਂ ਦੀ ਤਲਖੀ ਨਿਹੰਗ ਜਥੇਬੰਦੀਆਂ ਦੀ ਦਿਖੀ, ਜਿਸ ਤਰ੍ਹਾਂ ਪੁਲਿਸ ਜ਼ੋਰ ਜ਼ਬਰਦਸਤੀ ਨਾਲ ਪ੍ਰਦਰਸ਼ਨਕਾਰੀ ਨੂੰ ਰੋਕਣਾ ਚਾਹ ਰਹੀ ਸੀ, ਉਹ ਵੀ ਦਿਖਿਆ, ਕਿਉਂਕਿ ਮਾਹੌਲ ਇੰਨਾ ਆਸਾਨ ਨਹੀਂ ਜਿਸ ਨੂੰ ਰੋਕਿਆ ਜਾ ਸਕੇ, ਕਿਉਂਕਿ ਬੁੱਢੇ ਨਾਲੇ ਦੀ ਜੋ ਸਮੱਸਿਆ ਉਹ ਅੱਜ ਦੀ ਸਮੱਸਿਆ ਨਹੀਂ ਹੈ, ਸਾਲਾਂ ਬੱਧੀ ਸਮੱਸਿਆ ਹੈ। ਤੋ ਇੰਡਸਟਰੀ ਦੇ ਲੋਕਾਂ ਦਾ ਕਹਿਣਾ ਹੈ ਕਿ ਜੋ ਸਾਡੀਆਂ ਇੰਡਸਟਰੀਆਂ ਚੱਲ ਰਹੀਆਂ ਨੇ, ਸਾਡੀਆਂ ਵੀ ਮੰਗਾਂ ਨੇ ਕਿ ਸਰਕਾਰ ਨੂੰ ਅਸੀਂ ਟੈਕਸ ਦਿੰਦੇ ਹਾਂ, ਇਹ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਹੈ। ਜਥੇਬੰਦੀਆਂ ਦਾ ਕਹਿਣਾ ਹੈ ਕਿ ਇਹਨਾਂ ਇੰਡਸਟਰੀਆਂ ਨੂੰ ਜਾਂ ਤਾਂ ਇਹਨਾਂ ਦੇ ਉੱਪਰ ਨਕੇਲ ਕੱਸੀ ਜਾਵੇ ਜਾਂ ਇਹਨਾਂ ਦੇ ਪਾਣੀ ਨੂੰ ਬੁੱਢੇ ਨਾਲੇ ਦੇ ਵਿੱਚ ਜਾਣ ਤੋਂ ਰੋਕਿਆ ਜਾਵੇ। ਪਰ ਸਭ ਤੋਂ ਵੱਡੀ ਸਮੱਸਿਆ ਇਹੀ ਹੈ ਕਿ ਇੰਨੀ ਵੱਡੀ ਇੰਡਸਟਰੀ ਜੋ ਲੁਧਿਆਣੇ ਦੇ ਵਿੱਚ ਹੈ, ਉਸ ਨੂੰ ਜਦੋਂ ਤੁਸੀਂ ਚਲਾਉਣਾ ਹੈ ਤਾਂ ਉਸ ਦਾ ਪਾਣੀ ਜਾਏਗਾ ਤਾਂ ਕਿਤੇ ਨਾ ਕਿਤੇ ਤਾਂ ਜਾਏਗਾ। ਪਰ ਸਮੱਸਿਆ ਇਹ ਵੀ ਹੈ ਕਿ ਜੋ ਸੀਵਰੇਜ, ਜੋ ਟਰੀਟਮੈਂਟ ਪਲਾਂਟ ਲੱਗਣੇ ਸੀ, ਇਹ ਵੀ ਕਿਹਾ ਜਾਂਦਾ ਹੈ ਕਿ ਜੋ ਤਿੰਨ ਟਰੀਟਮੈਂਟ ਪਲਾਂਟ ਬੁੱਢੇ ਨਾਲੇ ਤੇ ਲਗਾਏ ਗਏ ਸੀ ਉਹ ਸਹੀ ਤਰ੍ਹਾਂ ਕੰਮ ਨਹੀਂ ਕਰਦੇ, ਇਹ ਵੀ ਰਿਪੋਰਟਾਂ ਆਈਆਂ, ਕਿਉਂਕਿ ਇਹ ਇਲਜ਼ਾਮ ਲਗਾਏ ਗਏ ਕਿ ਇਹ ਸਾਰਾ ਜੋ ਗੰਦਾ ਪਾਣੀ ਜਾਂਦਾ, ਉਹ ਬਗੈਰ ਟਰੀਟ ਕੀਤੇ ਹੀ ਬੁੱਢੇ ਨਾਲੇ ਦੇ ਵਿੱਚ ਗੇਰਿਆ ਜਾਂਦਾ ਹੈ। ਅੱਗੇ ਅਸੀਂ ਤੁਹਾਨੂੰ ਦੱਸਾਂਗੇ ਕਿ ਬੁੱਢੇ ਨਾਲੇ ਦਾ ਪਿਛੋਕੜ ਕੀ ਹੈ, ਇਹ ਪਹਿਲਾਂ ਇਹ ਦਰਿਆ ਸੀ, ਹੁਣ ਨਾਲਾ ਕਿਵੇਂ ਬਣ ਗਿਆ, ਇਹ ਵੀ ਦੱਸਾਂਗੇ। ਪਰ ਇਸ ਸਭ ਦੇ ਵਿਚਾਲੇ ਇੱਕ ਹੋਰ ਤਸਵੀਰ ਜਿਹੜੀ ਦੇਖਣ ਨੂੰ ਮਿਲ ਰਹੀ ਸੀ, ਉਹ ਸੀ Lakha Sidhana। Lakha Sidhana ਨੂੰ ਤੁਸੀਂ ਸਾਰੇ ਜਾਣਦੇ ਹੋ, ਉਹ ਵੀ ਆਪਣੇ ਸਾਥੀਆਂ ਦੇ ਨਾਲ ਲੁਧਿਆਣਾ ਪਹੁੰਚਣਾ ਚਾਹੁੰਦੇ ਸੀ। ਪੁਲਿਸ ਨੇ ਉਹਨਾਂ ਨੂੰ ਲੁਧਿਆਣਾ ਪਹੁੰਚਣ ਤੋਂ ਪਹਿਲਾਂ ਹੀ ਰਾਹ ਦੇ ਵਿੱਚ ਰੋਕ ਲਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੈ। Lakha Sidhana ਜਦੋਂ ਆਪਣੇ ਸਾਥੀ ਨਾਲ ਗੱਡੀ ਦੇ ਵਿੱਚ ਬੈਠ ਕੇ ਨਿਕਲੇ ਹੀ ਸੀਗੀ, ਉਹਨਾਂ ਦੇ ਪਿੱਛੇ ਪੰਜਾਬ ਪੁਲਿਸ ਦੀਆਂ ਗੱਡੀਆਂ ਲੱਗ ਗਈਆਂ ਤੇ ਕਿਸੇ ਤਰ੍ਹਾਂ Lakha Sidhana ਉੱਥੋਂ ਬਚਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ, ਪਰ ਪੰਜਾਬ ਪੁਲਿਸ ਦੀ ਗ੍ਰਿਫਤ ਵਿੱਚ ਆ ਹੀ ਗਏ। ਹਾਲਾਂਕਿ Lakha Sidhana ਦੇ ਨਾਲ ਹੋਇਆ ਕੀ, ਉਹਨਾਂ ਦੇ ਸਾਥੀਆਂ ਦਾ ਪਿੱਛਾ ਕਿਵੇਂ ਕੀਤਾ ਗਿਆ, ਉਹਨਾਂ ਨੇ ਫੇਸਬੁੱਕ ਤੇ ਲਾਈਵ ਹੋ ਕੇ ਸਭ ਕੁਝ ਦਿਖਾਇਆ। ਇੱਕ ਪਿੰਡ ਦੇ ਵਿੱਚ ਜਾ ਰਹੇ ਸੀ ਜਿੱਥੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪਿੰਡ ਵਾਲੇ ਵੀ Lakha Sidhana ਦੇ ਹੱਕ ਦੇ ਵਿੱਚ ਨਹੀਂ ਆਏ ਤੇ Lakha Sidhana ਸਿੱਧੇ ਤੌਰ ਤੇ ਪਿੰਡ ਵਾਲਿਆਂ ਨੂੰ ਵੀ ਲਾਹਨਤਾਂ ਪਾਉਂਦੇ ਨਜ਼ਰ ਆਏ ਕਿ ਜੇਕਰ ਤੁਸੀਂ ਜ਼ਹਿਰਾਂ ਵਾਲਾ ਪਾਣੀ ਪੀ ਕੇ ਮਰਨਾ ਤੇ ਮਰੋ, ਪੰਜਾਬੀਓ, ਤੁਹਾਡੀ ਜੋ ਅਣਖ ਹੈ ਉਹ ਜਾਗ ਨਹੀਂ ਰਹੀ। ਤੁਹਾਨੂੰ ਤਸਵੀਰ ਦਿਖਾਉਂਦੇ ਹਾਂ Lakha Sidhana ਦੀ। Lakha Sidhana ਆਪਣੇ ਸਾਥੀਆਂ ਦੇ ਨਾਲ ਜਦੋਂ ਨਿਕਲੇ ਸੀ ਤਾਂ ਪੰਜਾਬ ਪੁਲਿਸ ਨੂੰ ਇਹ ਅੰਦੇਸ਼ਾ ਸੀ ਕਿ ਲੁਧਿਆਣਾ ਦੇ ਵਿੱਚ ਹਾਲਾਤ ਖਰਾਬ ਹੋ ਸਕਦੇ ਨੇ, ਇਸ ਕਰਕੇ Lakha Sidhana ਨੂੰ ਕਾਬੂ ਕਰਨਾ ਬੇਹੱਦ ਅਹਿਮ ਹੋ ਗਿਆ। Lakha Sidhana ਆਪਣੇ ਸਾਥੀਆਂ ਨਾਲ ਨਿਕਲੇ ਹੋਏ ਸੀ, ਪਰ ਅਚਾਨਕ ਜਦੋਂ ਉਹਨਾਂ ਦਾ ਧਿਆਨ ਗਿਆ ਤਾਂ ਪਿੱਛੇ ਪੁਲਿਸ ਦੀਆਂ ਗੱਡੀਆਂ, ਤੁਸੀਂ ਦੇਖ ਰਹੇ ਹੋ ਕਿ 4-5 ਗੱਡੀਆਂ ਉਹਨਾਂ ਦਾ ਪਿੱਛਾ ਕਰਦੀਆਂ ਨਜ਼ਰ ਆਈਆਂ ਤੇ Lakha Sidhana ਤੇ ਉਹਨਾਂ ਦੇ ਸਾਥੀ ਬਚ ਨਿਕਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਕਾਮਯਾਬ ਨਹੀਂ ਹੋਏ। ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਗੱਲਬਾਤ ਹੋਈ ਜਦੋਂ Lakha Sidhana ਨਿਕਲੇ ਸੀ ਤੇ ਕਿਵੇਂ ਉਹ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਸੰਬੋਧਿਤ ਕਰ ਰਹੇ ਸੀ।
ਬਈ ਗੱਡੀਆਂ ਓਏ,
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ।
ਦੋ ਆ ਬਈ, ਦੋ ਆ ਆਉਂਦੀਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਥੱਲੇ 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 ਥੱਲੇ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰੋ ਖਿੱਚ ਲਾ ਯਾਰ, ਇੱਧਰ ਕਿੱਧਰ ਬਾੜ ਦੀ
ਬਾਈ ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ? ਮਾਫ ਕਰਨਾ, ਗਾਲ ਨਿਕਲਦੀ ਆ। ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ।
ਜਵਾਕ ਮੂਹਰੇ
ਜਵਾਕ ਨਾ ਥੱਲੇ ਦੇ ਦੀ। ਆਹ ਦੇਖੋ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਈ ਉਹਨੇ।
ਖਿੱਚਾ ਮੋੜ ਮੋੜ ਕਿਰਾਂ ਰੁਲ ਗਈਆਂ। ਪਰ ਜੇ ਤੁਸੀਂ ਨਾ ਪਹੁੰਚੇ, ਫਿਰ ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਉਹ ਤੁਸੀਂ ਉੱਠ ਕੇ ਇੱਥੋਂ ਆ ਜਾਓ। ਓਏ
ਕਿਹੜਾ ਹੱਥ ਕਰਾਂ, ਕਿਹੜਾ ਹੱਥ ਕਰਾਂ? ਇੱਧਰ ਨੂੰ ਸੱਜੇ
ਇੱਧਰ ਇੱਧਰ ਮੋੜ ਦੇ, ਇੱਧਰ ਮੋੜ। ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੇ ਉੱਥੇ ਝੋਕ ਦੇ ਉੱਥੇ ਉਨੇ ਹੀ ਲਿਆਓ ਬੰਦੇ ਯਾਰ, ਉਨੇ ਬੰਦੇ ਤੁਸੀਂ ਪਹੁੰਚ ਗਏ। ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ। ਇੱਥੇ ਕਿੰਨਿਆਂ ਕੁ ਨੂੰ ਰੋਕ ਲੈਣਗੇ ਯਾਰ, ਕਿੰਨਿਆਂ ਕੁ ਨੂੰ ਨਾਕੇ ਲੱਗਦੇ ਨੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ?
ਬੋਲੋ। ਤੇ ਲੱਖਾ ਸਿਧਾਣਾ ਨੇ ਕੋਸ਼ਿਸ਼ ਤਾਂ ਕੀਤੀ ਸੀ ਕਿ ਉਹ ਕਿਸੇ ਤਰ੍ਹਾਂ ਬਚ ਕੇ ਨਿਕਲ ਜਾਣ, ਪਰ ਪੁਲਿਸ ਵਾਲਿਆਂ ਨੇ ਜਦੋਂ ਉਹਨਾਂ ਦੀ ਗੱਡੀ ਘੇਰੀ ਤਾਂ ਲੱਖਾ ਸਿਧਾਣਾ ਅਤੇ ਉਹਨਾਂ ਦੇ ਸਾਥੀ ਗੱਡੀ ਦੇ ਅੰਦਰ ਹੀ ਬੈਠੇ ਰਹੇ।
ਪਰ ਨਹੀਂ ਉੱਠਣਾ ਤੁਸੀਂ, ਨਹੀਂ।
ਕੋਈ ਵੀ ਦਰਵਾਜ਼ਾ ਨਹੀਂ ਖੋਲ੍ਹ ਰਿਹਾ ਸੀ, ਕੋਈ ਵੀ ਸ਼ੀਸ਼ਾ ਨਹੀਂ ਖੋਲ੍ਹ ਰਿਹਾ ਸੀ। ਆਖਿਰਕਾਰ ਪੰਜਾਬ ਪੁਲਿਸ ਨੇ ਲੱਖਾ ਸਿਧਾਣਾ ਦੀ ਜ਼ੁਬਾਨੀ ਧੱਕਾ ਕੀਤਾ ਤੇ ਉਹਨਾਂ ਨੂੰ ਗੱਡੀ ਵਿੱਚ ਕੱਢਣ ਦਾ ਇੱਕ ਤਰੀਕਾ ਕੱਢਿਆ। ਤਰੀਕਾ ਇਹ ਸੀ ਕਿ ਇੱਕ ਪੁਲਿਸ ਮੁਲਾਜ਼ਮ ਨੇ ਗੱਡੀ ਦਾ ਸ਼ੀਸ਼ਾ ਤੋੜਿਆ, ਉਸ ਤੋਂ ਬਾਅਦ ਤਾਕੀ ਖੋਲ੍ਹੀ ਗਈ, ਜਿਸ ਤੋਂ ਬਾਅਦ ਇਹਨਾਂ ਦੇ ਸਾਥੀਆਂ ਨੂੰ ਕਾਬੂ ਕੀਤਾ ਗਿਆ ਸਣੇ ਲੱਖਾ ਸਿਧਾਣਾ। ਲੱਖਾ ਸਿਧਾਣਾ ਜਦੋਂ ਨਿਕਲੇ ਸੀ ਤਾਂ ਲੱਖਾ ਸਿਧਾਣਾ ਤੇ ਉਹਨਾਂ ਦੇ ਸਾਥੀ ਇੱਕ ਪਿੰਡ ਵਿੱਚ ਪਹੁੰਚ ਗਏ, ਜਿੱਥੇ ਦਾ ਉਹਨਾਂ ਨੂੰ ਰਾਹ ਨਹੀਂ ਪਤਾ ਸੀ, ਨਾ ਹੀ ਪਿੰਡ ਬਾਰੇ ਪਤਾ ਸੀ। ਪਰ ਲੱਖਾ ਸਿਧਾਣਾ ਹਾਕਾਂ ਮਾਰਦੇ ਰਹੇ ਪਿੰਡ ਵਾਲਿਆਂ ਨੂੰ ਕਿ ਮੇਰੀ ਮਦਦ ਕਰੋ, ਸਾਨੂੰ ਨਿਕਲਣ ਦੇ ਵਿੱਚ ਮਦਦ ਕਰੋ, ਪਰ ਪਿੰਡ ਦਾ ਕੋਈ ਵੀ ਸ਼ਖਸ ਸਾਹਮਣੇ ਨਹੀਂ ਆਇਆ। ਪਰ ਪੰਜਾਬ ਪੁਲਿਸ ਨੇ ਉਹਨਾਂ ਨੂੰ ਘੇਰਿਆ ਤੇ ਆਪਣੇ ਨਾਲ ਲੈ ਕੇ ਚਲੀ ਗਈ। ਤਾਂ ਇਸ ਸਮੇਂ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਉਹ ਹੈ ਲੁਧਿਆਣਾ ਦਾ ਬੁੱਢਾ ਨਾਲਾ। ਬੁੱਢੇ ਨਾਲੇ ਦੀ ਜੋ ਪਿਛੋਕੜ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਹ ਮਸਲਾ ਇੰਨਾ ਗੁੰਝਲਦਾਰ ਕਿਉਂ ਹੈ ਤੇ ਇਹ ਮਸਲਾ ਸੁਲਝ ਕਿਉਂ ਨਹੀਂ ਰਿਹਾ। ਲੁਧਿਆਣਾ ਦਾ ਜੋ ਇੰਡਸਟਰੀ ਹੈ, ਤੁਹਾਨੂੰ ਪਤਾ ਕਿ ਲੁਧਿਆਣਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇੰਡਸਟਰੀ ਹੈ, ਚਾਹੇ ਉਹ ਕੱਪੜਾ ਇੰਡਸਟਰੀ ਹੋਵੇ ਜਾਂ ਹੋਰ ਇੰਡਸਟਰੀਆਂ ਹੋਣ, ਉਹਨਾਂ ਦਾ ਜੋ ਗੰਦਾ ਪਾਣੀ ਹੈ ਉਹ ਪਾਣੀ ਬੁੱਢੇ ਨਾਲੇ ਦੇ ਵਿੱਚ ਗਿਰਦਾ ਹੈ। ਉਸ ਤੋਂ ਬਾਅਦ ਲੁਧਿਆਣਾ ਦਾ ਜੋ ਆਮ ਲੋਕ ਨੇ ਉਹਨਾਂ ਦੇ ਜੋ ਵਰਤੋਂ ਦਾ ਪਾਣੀ, ਜੋ ਗੰਦਾ ਪਾਣੀ ਹੈ, ਉਹ ਵੀ ਇਸੇ ਬੁੱਢੇ ਨਾਲੇ ਦੇ ਵਿੱਚ ਡਿੱਗਦਾ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬੁੱਢਾ ਦਰਿਆ ਹੁੰਦਾ ਸੀ ਇਸ ਤੋਂ ਪਹਿਲਾਂ, ਜਦੋਂ ਪਿੱਛੋਂ ਬੁੱਢਾ ਨਾਲਾ ਜਿਹਨੂੰ ਕਿਹਾ ਜਾਂਦਾ ਆਂਦਾ ਤਾਂ ਉਹਨੂੰ ਬੁੱਢਾ ਦਰਿਆ ਕਿਹਾ ਜਾਂਦਾ ਹੈ। ਜਦੋਂ ਇਹ 14 ਕਿਲੋਮੀਟਰ ਦਾ ਪੈਚ ਲੁਧਿਆਣਾ ਸ਼ਹਿਰ ਤੋਂ ਗੁਜ਼ਰਦਾ ਹੈ, ਇਹੀ 14 ਕਿਲੋਮੀਟਰ ਦਾ ਪੈਚ ਜੋ ਹੈ ਉਹੀ ਗੰਦਲਾ ਹੋਇਆ ਪਿਆ ਤੇ ਇਸ ਪੂਰੇ ਸ਼ਹਿਰ ਦੀ ਜੋ ਗੰਦਗੀ ਹੈ ਉਸ ਨੂੰ ਲੈ ਕੇ ਇਹ ਬੁੱਢਾ ਨਾਲਾ ਵਲੀਪੁਰ ਨਾਮੀ ਇੱਕ ਥਾਂ ਹੈ ਜਿੱਥੇ ਸਤਲੁਜ ਦਰਿਆ ਨਿਕਲਦਾ, ਸਤਲੁਜ ਦਰਿਆ ਦੇ ਵਿੱਚ ਜਾ ਕੇ ਮਿਲਦਾ ਹੈ। ਤੇ ਇਹੀ ਮਸਲਾ ਹੈ। ਮਸਲਾ ਇਹ ਹੈ ਕਿ ਬੁੱਢੇ ਨਾਲੇ ਦੇ ਵਿੱਚ ਜੋ ਗੰਦਗੀ ਜਾਂਦੀ ਹੈ ਉਹ ਸਾਰੀ ਗੰਦਗੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਪੈਂਦੀ ਹੈ। ਸਤਲੁਜ ਦਰਿਆ ਦੇ ਕੰਢੇ ਜੋ ਪੰਜਾਬ ਦੀ ਬਹੁਤ ਵੱਡੀ ਆਬਾਦੀ ਰਹਿੰਦੀ ਹੈ, ਜਿਸ ਦਾ ਖਾਣਾ ਪੀਣਾ ਤੇ ਪਸ਼ੂਆਂ ਦੇ ਲਈ ਜਾਂ ਖੇਤਾਂ ਦੇ ਲਈ ਜੋ ਪਾਣੀ ਹੈ ਉਹ ਇਸੇ ਦਰਿਆ ਦੇ ਵਿੱਚੋਂ ਵਰਤਿਆ ਜਾਂਦਾ। ਤੇ ਜੋ ਜਥੇਬੰਦੀਆਂ ਨੇ, ਜੋ NGO ਨੇ, ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਪੰਜਾਬ ਦਾ ਜੋ ਪਾਣੀ ਹੈ ਇਸ ਨੂੰ ਗੰਦਲਾ ਕੀਤਾ ਜਾ ਰਿਹਾ ਤੇ ਇਸ ਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ ਤੇ ਸਤਲੁਜ ਦਰਿਆ ਨੂੰ ਵੀ ਇਹ ਬੁੱਢਾ ਨਾਲਾ ਜੋ ਪ੍ਰਦੂਸ਼ਿਤ ਕਰ ਰਿਹਾ ਹੈ। ਇਸ ਮੁੱਦੇ ਨੂੰ ਲੈ ਕੇ ਬਹੁਤ ਸਿਆਸਤ ਵੀ ਹੋਈ, ਬਹੁਤ ਸਾਰੇ ਮਸਲੇ ਕੋਰਟ ਦੇ ਵਿੱਚ ਵੀ ਚੱਲ ਰਹੇ ਨੇ ਤੇ ਇਸ ਨੂੰ ਲੈ ਕੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੀ ਆਪਣੀਆਂ ਤਕਰੀਰਾਂ ਦਿੰਦਾ ਰਹਿੰਦਾ ਹੈ। ਤੇ ਇਹ ਵੀ ਇਲਜ਼ਾਮ ਲਗਾਏ ਜਾਂਦੇ ਰਹੇ ਨੇ ਕਿ ਇਸ ਨਾਲੇ ਦੇ ਉੱਪਰ ਜੋ ਤਿੰਨ ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗੇ ਹੋਏ ਨੇ, ਪਾਣੀ ਨੂੰ ਟਰੀਟ ਕਰਨ ਵਾਸਤੇ ਪਲਾਂਟ ਲੱਗੇ ਹੋਏ ਨੇ, ਉਹ ਸਹੀ ਤਰ੍ਹਾਂ ਕੰਮ ਨਹੀਂ ਕਰਦੇ, ਇਸ ਤਰ੍ਹਾਂ ਦਾ ਵੀ ਇਲਜ਼ਾਮ ਲੱਗਿਆ। ਪਰ ਸਰਕਾਰ ਇਸ ਦੇ ਵਿੱਚ ਇੱਕੋ ਇੱਕ ਹਰ ਵਾਰ ਵਾਅਦਾ ਕਰਦੀ ਆਵੇ ਕੋਈ ਵੀ ਸਰਕਾਰ ਕਿ ਅਸੀਂ ਇਸ ਸਮੱਸਿਆ ਨੂੰ ਦੂਰ ਕਰ ਦਿਆਂਗੇ, ਪਰ ਲੱਗਦਾ ਨਹੀਂ ਕਿ ਇਹ ਸਮੱਸਿਆ ਦੂਰ ਹੋਏਗੀ। ਇਸੇ ਕਰਕੇ ਅੱਜ ਲੁਧਿਆਣਾ ਸ਼ਹਿਰ ਲਗਭਗ ਸੀਲ ਹੋ ਗਿਆ ਹੈ ਤੇ ਜੋ ਇੰਡਸਟਰੀ ਦੇ ਲੋਕ ਨੇ, ਜੋ ਲੋਕ ਐਨਜੀਓਜ਼ ਦੇ ਨਾਲ ਸੰਬੰਧਿਤ ਨੇ, ਸਮਾਜ ਸੇਵੀ ਸੰਸਥਾਵਾਂ ਨੇ ਜਾਂ ਨਿਹੰਗ ਸਿੰਘ ਨੇ, ਉਹਨਾਂ ਦੀ ਮੰਗ ਹੈ ਕਿ ਇਸ ਸਮੱਸਿਆ ਨੂੰ ਦੂਰ ਕਰਾ ਕੇ ਹੀ ਰਹਾਂਗੇ। ਪਰ ਜੋ ਇੰਡਸਟਰੀ ਲੋਕ ਚਲਾ ਰਹੇ ਨੇ, ਉਹਨਾਂ ਦਾ ਵੀ ਕਹਿਣਾ ਕਿ ਸਾਡੀ ਕੀ ਸਮੱਸਿਆ, ਸਾਡੀ ਕੀ ਗਲਤੀ ਹੈ, ਅਸੀਂ ਸਰਕਾਰ ਨੂੰ ਟੈਕਸ ਦਿੰਦੇ ਹਾਂ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਕਿ ਇਸ ਸਮੱਸਿਆ ਦਾ ਕੀ ਹੱਲ ਕੀਤਾ ਜਾਵੇ। ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦਈਏ ਕਿ ਇੱਕ ਸਾਲ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਬੁੱਢੇ ਨਾਲੇ ਦੇ ਉੱਪਰ ਜੋ ਟਰੀਟਮੈਂਟ ਪਲਾਂਟ ਲਗਾਉਣਾ ਸੀ, ਉਸ ਦਾ ਉਦਘਾਟਨ ਵੀ ਕੀਤਾ, ਪਰ ਇੱਕ ਸਾਲ ਬਾਅਦ ਵੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਤੇ ਹੁਣ ਹਾਲ ਇਹ ਹੈ ਕਿ ਲੁਧਿਆਣਾ ਇਸ ਸਮੇਂ ਬੇਹੱਦ ਤਣਾਅਪੂਰਨ ਸਥਿਤੀ ਚੋਂ ਲੰਘ ਰਿਹਾ ਹੈ, ਕਿਉਂਕਿ ਇੱਥੇ ਪੂਰਾ ਸ਼ਹਿਰ ਇਸ ਸਮੇਂ ਚੌਕ ਹੋ ਗਿਆ, ਪੂਰੇ ਸ਼ਹਿਰ ਨੂੰ ਪੁਲਿਸ ਨੇ ਸੀਲ ਕਰ ਦਿੱਤਾ ਹੈ ਤੇ ਜੋ ਆਮ ਲੋਕ ਨੇ ਉਹਨਾਂ ਦੇ ਲਈ ਵੀ ਸਮੱਸਿਆਵਾਂ ਬੇਹੱਦ ਵੱਧ ਗਈਆਂ ਨੇ।
ਜਿਹੜੇ ਲਲਕਾਰੇ ਮਾਰਦੇ ਸੀ, ਉਹ ਆਉਣ ਸਾਡੇ ਸਾਹਮਣੇ, ਸਾਡੇ ਮੂਹਰੇ ਕਰੋ। ਇਹਨਾਂ ਦੇ ਲਲਕਾਰੇ ਮਾਰਿਆ, ਆਉਣ ਸਾਹਮਣੇ। ਹੁਣ ਕਾਹਨੂੰ ਮਾਰਦੇ ਖੱਡਾਂ 'ਚ? ਹੁਣ ਸਾਡੇ ਸਰਦਾਰ ਭਾਈ ਮੂਹਰੇ ਖੜੇ ਕਰਦੇ ਨੇ, ਆਉਣ ਆਪ ਮੂਹਰੇ ਤੇ ਆਉਣਾ ਇਹਨਾਂ ਨੇ। ਦੇਖ ਲੈਣ ਜਾਦੂ ਮਾਰਦੀ ਨਾ ਜਾ ਕੀ ਕਰਦਾ, ਦੇਖ ਲੈਣ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਦੇਖੋ ਮੇਰੀ ਗੱਲ ਸੁਣੋ, ਇੱਕ ਮਿੰਟ।